ਅੱਜ ਬੀ.ਡੀ.ਪੀ.ਓ ਨਾਭਾ ਨੇ ਬਲਾਕ ਵਿਕਾਸ ਦਫ਼ਤਰ ਤੇ ਰੇਡ ਮਾਰੀ ਹੈ। ਜਦੋਂ ਬੀ.ਡੀ.ਪੀ.ਓ ਬਲਜੀਤ ਕੌਰ ਖਾਲਸਾ ਸਵੇਰੇ 9 ਵਜੇ ਦਫ਼ਤਰ ਪਹੁੰਚੇ ਤਾਂ ਦੇਖਣ ਵਿੱਚ ਆਇਆ ਕਿ ਦਰਜਨਾਂ ਮੁਲਾਜ਼ਮ ਗੈਰ ਹਾਜ਼ਰ ਪਾਏ ਗਏ। ਮੁਲਾਜ਼ਮਾਂ ਦੇ ਕਮਰੇ ਬੰਦ ਪਏ ਸਨ। ਬੀ.ਡੀ.ਪੀ.ਓ ਨੇ ਜਦੋਂ ਹਾਜ਼ਰੀ ਰਜਿਸਟਰ ਦੇਖਣੇ ਚਾਹੇ ਤਾਂ ਉਹਨਾਂ ਨੂੰ ਨਹੀਂ ਮਿਲੇ। ਕਾਫੀ ਸਮੇਂ ਬਾਅਦ ਸੁਪਰਡੈਂਟ ਦੀਪਕ ਜਿੰਦਲ ਨੇ ਆ ਕੇ ਦਫ਼ਤਰ ਦਾ ਤਾਲਾ ਖੋਲ੍ਹਿਆ। ਬੀ.ਡੀ.ਪੀ.ਓ ਬਲਜੀਤ ਕੌਰ ਖਾਲਸਾ ਨੇ ਕਿਹਾ ਕਿ ਗੈਰ ਹਾਜ਼ਰ ਮੁਲਾਜ਼ਮਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਗੈਰ ਹਾਜ਼ਰ ਮੁਲਾਜ਼ਮਾਂ ਖਿਲਾਫ ਜਵਾਬ ਤਲਬੀ ਕਰ ਦਿੱਤੀ ਹੈ। ਹੋਰ ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਬਲਜੀਤ ਕੌਰ ਖਾਲਸਾ, ਬੀ.ਡੀ.ਪੀ.ਓ ਨਾਭਾ। ਮੈਂ 9 ਵਜੇ ਦਫ਼ਤਰ ਆਈ ਤਾਂ ਸੁਪਰਡੈਂਟ ਦੀਪਕ ਜਿੰਦਲ ਦਾ ਕਮਰਾ ਜਿਹੜਾ ਉਹ ਬੰਦ ਸੀ ਜੀ, ਅਤੇ ਮੈਨੂੰ ਰਜਿਸਟਰ, ਹਾਜ਼ਰੀ ਰਜਿਸਟਰ, ਦੌਰਾ ਰਜਿਸਟਰ ਵੀ ਨਹੀਂ ਮਿਲੇ। ਅਤੇ ਫਿਰ ਮੈਂ ਗਰੁੱਪ 'ਚ ਪਾਇਆ 9:17 'ਤੇ ਉਡੀਕ ਕੇ, 17 ਮਿੰਟ ਮੈਂ ਉਡੀਕੇ ਅਤੇ ਵੀ ਕੀ ਗੱਲ, ਦਫ਼ਤਰ ਕਿਉਂ ਨਹੀਂ ਆਏ? ਅਤੇ ਫਿਰ ਤੁਰੰਤ ਦੀਪਕ ਨੇ ਆ ਕੇ ਲੋਕ ਖੋਲ੍ਹਿਆ ਜੀ, ਰਜਿਸਟਰ ਪੇਸ਼ ਕੀਤਾ। ਅਤੇ ਇਸ ਤੋਂ ਇਲਾਵਾ ਦੀਪਕ ਜਿੰਦਲ ਵੀ ਗੈਰ ਹਾਜ਼ਰ ਸੀ ਜਦੋਂ ਮੈਂ ਆਈ ਹਾਂ, ਅਤੇ ਬਾਕੀ ਕਾਫੀ ਹੋਰ ਮੁਲਾਜ਼ਮ ਗੈਰ ਹਾਜ਼ਰ ਸੀਗੇ ਜੀ।
ਤੇ ਉਹਨਾਂ ਦੇ ਖਿਲਾਫ ਹੁਣ ਕੀ ਕਾਰਵਾਈ ਕੀਤੀ ਹੈ?
ਉਹਨਾਂ ਦੇ ਖਿਲਾਫ ਨਾ ਜੀ ਮੈਂ ਜਵਾਬ ਤਲਬੀ ਕੀਤੀ ਹੈ, ਐਬਸੈਂਟ ਕੀਤੇ ਨੇ ਅਤੇ ਸਰਕਾਰ ਨੂੰ ਲਿਖ ਕੇ ਭੇਜੂੰਗੀ ਜੀ ਮੈਂ ਉਹਨਾਂ ਦੇ ਖਿਲਾਫ।
ਮੁਲਾਜ਼ਮਾਂ ਨੂੰ ਕੀ ਕਹੋਗੇ, ਜਿਹੜੀ ਲੋਕਾਂ ਨੂੰ ਵੀ ਬਹੁਤ ਪਰੇਸ਼ਾਨੀ ਆਉਂਦੀ ਹੈ, ਦਿੱਕਤਾਂ ਆਉਂਦੀਆਂ ਨੇ, ਕੀ ਕਿਵੇਂ ਦਾ ਚਾਹੀਦਾ?
ਹਾਂਜੀ, ਮੈਂ ਤਾਂ ਸਮੇਂ-ਸਮੇਂ ਹਦਾਇਤਾਂ ਵੀ ਜਾਰੀ ਕਰਦੀ ਰਹਿੰਦੀ ਹਾਂ ਜੀ ਕਿ ਸਰਕਾਰ ਦੇ ਅਨੁਸਾਰ ਕੰਮ ਕਰਨਾ ਚਾਹੀਦਾ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ ਜੀ।
ਮੁੱਖ ਮੰਤਰੀ ਸਾਹਿਬ ਦੇ ਕਿਸ ਤਰ੍ਹਾਂ ਦੇ ਨਿਰਦੇਸ਼ ਨੇ ਜਾਂ ਸੀਨੀਅਰ ਅਫਸਰਾਂ ਦੇ?
ਹਾਂਜੀ, ਇਹੀ ਆਦੇਸ਼ ਨੇ ਵੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ ਜੀ।
ਦੀਪੂ ਜੀ, ਤੁਸੀਂ ਕਿੰਨੇ ਵਜੇ ਅੱਜ ਜਿਹੜਾ ਦਫ਼ਤਰ ਆਏ ਹੋ ਜੀ?
ਮੈਂ 9 ਵਜੇ ਆ ਗਿਆ ਸੀਗਾ ਜੀ।
9:15 ਵਜੇ ਮੈਡਮ ਨੇ ਜਦੋਂ ਆਉਣ ਤੋਂ ਪਹਿਲਾਂ ਰਜਿਸਟਰ ਇੱਥੇ ਚਾਹੀਦਾ ਹੈ, ਲੋਕ ਲੱਗਿਆ ਹੋਇਆ ਸੀਗਾ, ਤੁਸੀਂ ਹੈ ਨਹੀਂ ਸੀਗੇ।
ਨਹੀਂ, ਮੈਂ ਦਫ਼ਤਰ ਹੀ ਸੀਗਾ ਜੀ।
ਨਹੀਂ, 7
ਕਿੰਨੇ ਵਜੇ ਆਏ ਹੋ ਤੁਸੀਂ?
ਮੈਡਮ, 9:05 ਤੇ ਆ ਗਿਆ ਸੀਗਾ ਜੀ ਮੈਂ।
9:17 ਤੇ ਮੈਂ ਗਰੁੱਪ 'ਚ ਪਾਇਆ ਜੀ ਆਹ ਸਬੂਤ।
9:17 ਤੇ ਮੈਸੇਜ ਪਾਇਆ ਜਦੋਂ ਤੁਸੀਂ ਹੈ ਨਹੀਂ ਸੀ, ਲੋਕ ਲੱਗਿਆ ਸੀਗਾ।
ਨਹੀਂ, ਫਿਰ ਮੇਰੀ ਲੋਕ ਸਫਾਈ ਹੋ ਰਹੀ ਸੀਗੀ ਜੀ ਅੰਦਰ, ਅਸੀਂ ਬਾਹਰ ਖੜੇ ਸੀਗੇ ਜੀ ਦਫ਼ਤਰ ਦੇ।
ਨਹੀਂ, ਲੋਕ ਤਾਂ ਲੱਗਿਆ ਹੋਇਆ ਸੀ, ਸਫਾਈ ਕਿੱਥੇ ਹੋ ਰਹੀ ਸੀ?
ਉਹ ਸਾਰਾ ਦਫ਼ਤਰ ਦੀ ਸਫਾਈ ਕਰਾ ਰਹੇ ਸੀਗੇ।
ਨਾਲੇ ਕਹਿੰਦੇ ਲੋਕ ਲੱਗਿਆ ਸੀ ਮੈਮ।
9:05 ਤੇ ਮੈਂ ਦਫ਼ਤਰ ਆਉਂਦਾ ਜੀ ਰੋਜ਼ ਹੀ, 9:05, 9:10 ਤੱਕ ਅਸੀਂ ਦਫ਼ਤਰ ਆ ਜਾਂਦੇ ਹਾਂ ਸਾਰਾ ਸਟਾਫ।
ਨਹੀਂ, ਅੱਜ ਫਿਰ 9:15 ਤੋਂ ਬਾਅਦ ਕਿਉਂ ਆਏ ਹੋ?
9:05 ਤੇ ਆਇਆ ਜੀ ਮੈਂ, 9:15 ਕਿਉਂ ਆਊਂਗਾ?
ਨਹੀਂ, ਮੈਮ ਕਹਿੰਦੇ ਵੀ ਲੋਕ ਲੱਗਿਆ ਸੀ।
ਮੈਨੂੰ ਮੈਡਮ ਦਾ ਨਹੀਂ ਪਤਾ ਜੀ, ਮੈਂ 9:05 ਤੇ ਦਫ਼ਤਰ ਸੀਗਾ।
ਲੋਕ ਲੱਗਿਆ ਪਿਆ ਜਦੋਂ ਮੈਂ ਆਈ ਹਾਂ 9 ਵਜੇ।
ਚਲੋ ਤੁਸੀਂ ਲੈ ਲਓ ਜੀ, ਮੈਡਮ ਦਾ ਬਿਆਨ ਲੈ ਲਓ।
ਤੇ ਫਿਰ ਇੱਥੇ ਰਜਿਸਟਰ ਨਹੀਂ ਸੀਗਾ ਜਦੋਂ ਮੈਮ ਨੇ
ਰਜਿਸਟਰ ਜਦੋਂ ਮੈਨੂੰ ਪਤਾ ਚੱਲੀ, ਮੈਂ ਉਦੋਂ 2 ਮਿੰਟ 'ਚ ਭੇਜਤੇ ਰਜਿਸਟਰ, ਮੈਂ ਆਪ ਲੈ ਕੇ ਆਇਆ ਜੀ, ਨਾਲ ਮੈਂ ਆਇਆ।
ਨਹੀਂ, ਜਦੋਂ ਬੀਡੀਪੀਓ ਮੈਮ ਆਏ ਨੇ।
ਨੌ ਜਦੋਂ ਮੈਡਮ ਆਏ ਨੇ ਜੀ, ਮੈਨੂੰ ਮੈਡਮ ਦਾ ਮੈਸੇਜ ਲੱਗਿਆ ਵੀ ਮੈਡਮ ਰਜਿਸਟਰ ਮੰਗਾ ਰਹੇ ਨੇ। ਮੈਂ 2 ਮਿੰਟ ਬਾਅਦ ਮੈਡਮ ਕੋਲ ਰਜਿਸਟਰ ਲੈ ਕੇ ਆ ਗਿਆ।
ਠੀਕ ਹੈ।
ਹਾਂ।
ਮੈਡਮ ਦਾ ਇਹ ਕਹਿਣਾ ਵੀ 9:15, 9:17 ਤੇ ਤੁਸੀਂ ਦਫ਼ਤਰ ਹੈ ਨਹੀਂ ਸੀਗੇ
ਨਹੀਂ ਜੀ ਨਹੀਂ, ਐਡੀ ਕੋਈ ਉਹ ਨਹੀਂ ਹੈਗੀ। ਮੈਂ ਜੇ 9:15 ਤੇ ਆਉਂਦਾ, ਮੈਨੂੰ ਤੁਹਾਨੂੰ ਦੱਸ ਦਿੰਦਾ ਵੀ 9:15 ਤੇ ਮੈਂ ਦਫ਼ਤਰ ਸੀ।
ਤੇ ਬਾਕੀ ਮੁਲਾਜ਼ਮ ਵੀ ਜਿਹੜੇ ਆਏ ਨਹੀਂ ਹੈਗੇ।
ਸਰ, ਬਾਕੀ ਮੁਲਾਜ਼ਮਾਂ ਦੀ ਜੀ ਹੁਣ ਅਸੀਂ ਜਵਾਬ ਤਲਬ ਵੀ ਕਰ ਰਹੇ ਹਾਂ ਜਿਹੜੇ ਆਏ ਨਹੀਂ ਹੈਗੇ।
ਅੱਛਾ।
ਹਾਂ, ਇਹਨਾਂ ਨੂੰ ਪਹਿਲਾਂ ਵੀ ਹਦਾਇਤਾਂ ਜਾਰੀ ਕੀਤੇ ਹੋਏ ਨੇ ਭਾਈ ਸਮੇਂ ਸਿਰ ਸਰਕਾਰ ਦਾ ਹੁਕਮ ਆ ਵੀ ਸਮੇਂ ਸਿਰ ਦਫ਼ਤਰ ਆਓ।
ਹਾਂ। ਹਾਂਜੀ।
ਤੇ ਅਸੀਂ ਹੁਣ ਜਿਹੜੇ ਨਹੀਂ ਆਏ ਹੈਗੇ ਜੀ, ਮੈਂ ਚਿੱਠੀ ਮੈਡਮ ਦਾ।
ਕਿੰਨੇ ਮੁਲਾਜ਼ਮ ਗੈਰ ਹਾਜ਼ਰ ਨੇ ਅੱਜ?
ਮੁਲਾਜ਼ਮ ਤਾਂ ਜੀ ਤਕਰੀਬਨ ਘੱਟੋ ਘੱਟ 10-12 ਗੈਰ ਹਾਜ਼ਰ ਨੇ ਜੀ।
ਪਹਿਲਾਂ ਵੀ ਪਿਛਲੀ ਵੀ ਇੱਕ ਰੇਡ ਪਈ ਸੀ, ਐਮਐਲਏ ਨਾਭਾ ਨੇ ਮਾਰੀ ਸੀ, ਅੱਜ ਵੀ ਬੇਨਿਯਮੀਆਂ ਲਗਾਤਾਰ ਹੋ ਰਹੀਆਂ, ਬੇਨਿਯਮੀਆਂ ਲਗਾਤਾਰ ਹੋ ਰਹੀਆਂ ਨੇ ਦਫ਼ਤਰ ਦੇ ਅੰਦਰ।
ਉਹ 1:15 ਵਜੇ ਮਾਰੀ ਸੀਗੀ, ਉਹ ਬਾਅਦ ਦੁਪਹਿਰ ਮਾਰੀ ਸੀਗੀ। ਉਹ ਸਰ, ਹੁਣ ਆਪਾਂ ਮੁਲਾਜ਼ਮ ਨੂੰ ਸਮਝਾਈ ਸਕਦੇ ਹਾਂ, ਚਿੱਠੀ ਪੱਤਰ ਕਰ ਸਕਦੇ ਹਾਂ, ਆਣਾ ਨਾ ਆਉਣਾ ਇਹ ਤਾਂ ਉਹਨਾਂ ਦੀ ਹੈ ਨਾ।
ਹੂੰ ਹੂੰ।
ਹੁਣ ਅਸੀਂ ਉਹਨਾਂ ਦੀ ਅਸੀਂ ਜਵਾਬ ਤਲਬ ਵੀ ਲਿਖ ਰਹੇ ਹਾਂ, ਏਡੀ ਸਾਹਿਬ ਨੂੰ ਵੀ ਲਿਖ ਰਹੇ ਹਾਂ, ਤੇ ਉਸ ਤੋਂ ਬਾਅਦ ਜੇ ਉਹਨਾਂ ਨੇ ਨਾ ਸਵੇ ਸਪਸ਼ਟ ਨਾ ਕੋਈ ਜਵਾਬ ਦਿੱਤਾ, ਫਿਰ ਉਹਨਾਂ ਦੇ ਖਿਲਾਫ ਡਾਇਰੈਕਟਰ ਸਾਹਿਬ ਨੂੰ ਲਿਖ ਦਾਂਗੇ ਸਾਰਿਆਂ ਦੇ।
ਕੀ ਕਾਰਵਾਈ ਕਰਨਗੇ? ਹੂੰ ਹੂੰ।
ਸਰ, ਮੇਰਾ ਨਾਮ ਕਰਨਵੀਰ ਸਿੰਘ ਹੈ, ਮੈਂ SCPO as a ਲੱਗਿਆ ਹੋਇਆ ਬੀਡੀਪੀਓ ਦਫ਼ਤਰ ਨਾਭੇ ਜੀ।
ਤੇ ਅੱਜ ਜਿਹੜੀ ਮੈਮ ਨੇ ਅੱਜ ਰੇਡ ਮਾਰੀ ਸੀ, ਤੁਸੀਂ ਕਿੱਥੇ ਸੀ ਉਸ ਟਾਈਮ?
ਅਤੇ ਮੈਡਮ, ਇੱਕ ਨਾ ਸਰ ਅਸੀਂ ਬੋਲੀਆਂ ਕੀਤੀਆਂ ਨੇ ਪੰਚਾਇਤੀ ਲਾਈਨ ਦੀਆਂ, ਚਪੋਤੇਦਾਰਾਂ ਤੋਂ ਚੈੱਕ ਲੈ ਰਿਹਾ ਸੀਗਾ।
ਹੂੰ
ਉਹਨਾਂ ਨੂੰ ਸਵੇਰੇ ਬੁਲਾਇਆ ਸੀ, ਟਾਈਮ ਦਿੱਤਾ ਹੋਇਆ ਸੀਗਾ, ਚੈੱਕ ਲੈ ਰਿਹਾ ਸੀ, ਤੁਸੀਂ ਦੇਖ ਸਕਦੇ ਹੋ।
ਹੂੰ।
ਹਾਂਜੀ, ਇਸ ਕਰਕੇ ਆ ਗਏ ਸੀ ਟਾਈਮ ਨਾਲ ਸਰ, ਬਾਹਰ ਖੜ੍ਹਾ ਸੀਗਾ, ਉੱਥੇ ਚੈੱਕ ਲੈ ਰਿਹਾ ਸੀ ਉਹਨਾਂ ਤੋਂ।
ਤੁਸੀਂ ਆ ਗਏ ਸੀ ਟਾਈਮ ਤੇ?
ਠੀਕ ਹੈ, thank you.
Jatinder ਹੈ ਜੀ ਮੇਰਾ ਨਾਮ।
ਕੀ ਪੋਸਟ ਹੈ ਤੁਹਾਡੀ?
ਮੈਂ ਜੀ CA ਦਾ ਚਾਰਜ ਮਿਲਿਆ ਮੈਨੂੰ ਨਾਭੇ ਦਾ।
ਤੇ ਤੁਸੀਂ ਲੇਟ ਕਿਉਂ ਹੋਏ ਅੱਜ ਜੀ?
ਸਰ, ਬੱਸ ਥੋੜ੍ਹੀ ਲੇਟ ਹੋ ਗਈ ਸੀ ਅੱਜ। ਮੈਂ ਤਾਂ ਬੱਸ ਨਾਲ ਦੇ ਨਾਲ 8:50 'ਤੇ ਬਹਿ ਗਿਆ ਸੀਗਾ ਨਾਲ।
ਹਾਂਜੀ। ਦਫ਼ਤਰ ਕਿੰਨੇ ਵਜੇ ਲੱਗਦਾ ਜੀ?
9 ਵਜੇ ਲੱਗਦਾ ਜੀ।
ਕਿੰਨੇ ਵਜੇ ਆਏ ਹੋ ਤੁਸੀਂ?
ਮੈਂ ਉਰੇ ਆਇਆ ਜੀ 9:25 'ਤੇ ਆਇਆ ਜੀ।
ਅੱਛਾ, ਲੇਟ ਹੋ ਗਏ। ਹਰ ਰੋਜ਼ ਲੇਟ ਆਉਂਦੇ ਹੋ?
ਨਹੀਂ ਜੀ ਨਹੀਂ, ਅੱਜ ਹੀ ਹੋਇਆ। ਅੱਜ ਥੋੜ੍ਹੀ ਬੱਸ ਮਿਸ ਹੋ ਗਈ ਸੀ, ਪਟਿਆਲੇ ਤੋਂ ਆਉਂਦਾ ਜੀ ਮੈਂ।
ਅੱਛਾ।